ਧਰਾ ਪੁਰ ਪੁਨ ਪੁਨ ਸੀਸਾ, ਬੰਦੋ ਬਾਰ ਬਾਰ ਜਗਦੀਸ਼ਾ। ਏਕ ਓੰਕਾਰ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਵਾਹਿਗੁਰੂ ਜੀ ਕੀ ਫਤਿਹ। ਵਿਘਨ ਵਿਨਾਸ਼ਨ ਸੋਏ। ਸਤਨਾਮ ਜੀ। ਸਣੇ ਸਣੇ ਪਾਵਤ ਮਗ ਡੇਰੇ, ਆਵਤ ਭਏ ਅਨੰਦਪੁਰ ਨੇਰੇ। ਸੁਨ ਕਰ ਰਾਜੇ ਹੈਵ ਕਰਤ ਤਿਆਰ, ਲੈ ਕਰ ਸੈਨਾ ਹਵੈ ਅਸਵਾਰ। ਸਣੇ ਸਣੇ ਪਾਵਤ ਪਗ ਡੇਰੇ, ਪਾਵਤ ਭਏ ਅਨੰਦਪੁਰ ਨੇਰੇ। ਸੁਨ ਕਰ ਰਾਜੇ ਹਵੈ ਕਰ ਤਿਆਰ, ਲੈ ਕਰ ਸੈਨਾ ਹਵੈ ਅਸਵਾਰ। ਜੁਗੋ ਜੁਗ ਅਟਲ ਚਵਰ ਛਤਰ ਦੇ ਮਾਲਕ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਹਦੂਦ ਅੰਦਰ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਤਿਗੁਰਾਂ ਦੇ ਹਜ਼ੂਰ ਜੁੜ ਕਰਕੇ ਚੱਲ ਰਹੇ ਲੜੀਵਾਰ ਇਤਿਹਾਸ ਦੇ ਨਾਲ ਜੁੜ ਕਰਕੇ ਇਸ ਦੇਹੀ ਦਾ ਲਾਹਾ ਪ੍ਰਾਪਤ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਕੱਲ੍ਹ ਦੇ ਦੀਵਾਨਾਂ ਅੰਦਰ ਆਪਾਂ ਇਹ ਸਰਵਣ ਕੀਤਾ ਹੈ ਕਿ ਸਤਿਗੁਰੂ ਮਹਾਰਾਜ ਪਿਤਾ ਜੀ ਦੇ ਪਰਥਾਏ ਜੋ ਰਾਜਿਆਂ ਨੇ ਦਿੱਲੀ ਦੇ ਬਾਦਸ਼ਾਹ ਕੋਲ ਆਪਣਾ ਵਕੀਲ ਭੇਜਿਆ ਸੀ ਅਤੇ ਮਦਦ ਲਈ ਪੁਕਾਰ ਕੀਤੀ ਸੀ, ਤਾਂ ਵਕੀਲ ਨੇ ਸੁਨੇਹਾ ਘੱਲਿਆ ਕਿ ਬਾਦਸ਼ਾਹ ਨੂੰ ਮੈਂ ਦੋ ਚਾਰ ਵਾਰ ਕਹਿ ਚੁੱਕਿਆ, ਪਰੰਤੂ ਉਹ ਮਾਇਆ ਤੋਂ ਬਗੈਰ, ਧਨ ਤੋਂ ਬਗੈਰ ਸੈਨਾ ਦੇਣ ਲਈ ਤਿਆਰ ਨਹੀਂ ਹੈ। ਤਾਂ ਫਿਰ ਰਾਜਿਆਂ ਨੇ, ਪਹਾੜੀ ਰਾਜਿਆਂ ਨੇ ਕਹਿਲੂਰ ਦੇ ਲੋਕਾਂ ਦੇ ਨਾਲ ਸਲਾਹ ਕੀਤੀ ਕਿ ਬਾਦਸ਼ਾਹ ਹੀ ਸਾਡਾ ਇੱਕੋ ਇੱਕ ਸਹਾਰਾ ਹੈ ਜੋ ਇਹ ਸਾਨੂੰ ਇਹਨਾਂ ਸਿੱਖਾਂ ਤੋਂ ਬਚਾ ਸਕਦਾ ਹੈ, ਅਤੇ ਬਾਦਸ਼ਾਹ ਨੂੰ ਸਾਨੂੰ ਧਨ ਇਕੱਤਰ ਕਰਕੇ ਦੇਣਾ ਪੈਣਾ। ਤਾਂ ਸਾਰਿਆਂ ਤੋਂ ਧਨ ਇਕੱਠਾ ਕਰਕੇ ਫਿਰ ਭੀਮ ਚੰਦ ਨੇ ਔਰ ਰਾਜਿਆਂ ਨੇ ਇਕੱਤਰ ਕਰਕੇ ਬਾਦਸ਼ਾਹ ਨੂੰ ਭੇਜਿਆ। ਬਾਦਸ਼ਾਹ ਨੇ ਉਹ ਸਾਰਾ ਧਨ ਲੈ ਕਰਕੇ ਜਿਹੜੀ ਆਪਣੀ ਪੰਜ ਹਜ਼ਾਰ ਦੀ ਸੈਨਾ ਸੀ ਨਾ, ਉਹਨੂੰ ਭੇਜਣ ਲਈ ਹੁਕਮ ਕਰ ਦਿੱਤਾ, ਕਿਉਂਕਿ ਦੀਨਾ ਬੇਗ ਇੱਕ ਹੰਕਾਰੀ ਮੁਗਲ ਸੀ ਨਾ, ਉਹਦੇ ਹੁਕਮ ਦੇ ਹੇਠ, ਕਮਾਂਡਰ ਦੇ ਹੇਠ ਪੰਜ ਹਜ਼ਾਰ ਸੈਨਾ ਸੀ ਅਤੇ ਨਾਲ ਹੀ ਦੀਨਾ ਬੇਗ ਦੇ ਨਾਲ ਨਾਲ ਪੰਜ ਹਜ਼ਾਰ ਸੈਨਾ ਜਿਹੜੀ ਚੱਲਦੀ ਗਈ ਔਰ ਇਹਦੇ ਨਾਲ ਨਾਲ ਪੈਂਦੇ ਖਾਂ ਉਹਦੇ ਹੇਠ ਵੀ ਪੰਜ ਹਜ਼ਾਰ ਸੈਨਾ ਸੀ। ਇਸ ਤਰ੍ਹਾਂ ਗੋਲੀ ਬਾਰੂਦ ਤਿਆਰ ਕਰਕੇ ਦਸ ਹਜ਼ਾਰ ਫੌਜ ਇਕੱਠੀ ਕਰਕੇ ਉਹਨਾਂ ਨੇ ਦਿੱਲੀ ਦੇ ਨਗਰ ਨੂੰ ਛੱਡ ਕੇ ਕਹਿਲੂਰ ਦੇ ਰਸਤੇ ਨੂੰ ਕੂਚ ਕਰ ਦਿੱਤੀ। ਨਗਾਰੇ ਵੱਜ ਰਹੇ ਨੇ ਅੱਗੇ, ਬੜੇ ਹੰਕਾਰ ਨਾਲ ਇਹ ਸੂਰਬੀਰ ਜਾ ਰਹੇ। ਹੌਲੀ ਹੌਲੀ ਇਹਨੇ ਪੜਾਅ ਕਰਦੇ ਅਨੰਦਪੁਰ ਦੇ ਨੇੜੇ ਜਾ ਕੇ ਪੜਾਅ ਕੀਤਾ। ਇਹ ਸੁਣ ਕੇ ਰਾ ਸਾਰੇ ਰਾਜੇ ਤਿਆਰ ਹੋ ਗਏ ਕਿ ਆਪਣੇ ਆਪਣੇ ਸੈਨਾਵਾਂ ਲੈ ਕੇ ਉਹ ਸਵਾਰ ਹੋ ਕੇ ਆ ਗਏ। ਅਗਲਾ ਇਤਿਹਾਸ ਹੈ ਉਹ ਅੱਜ ਦੇ ਦੀਵਾਨਾਂ ਅੰਦਰ ਆਪਾਂ ਸਰਵਣ ਕਰਦੇ ਹਾਂ, ਕਿਸ ਤਰ੍ਹਾਂ ਇਹਨਾਂ ਨੇ ਜਾ ਕੇ ਆਪਣਾ ਜੋ ਉੱਥੇ ਪੜਾਅ ਕੀਤਾ, ਕਿਸ ਤਰ੍ਹਾਂ ਦੀ ਵਿਚਾਰ ਹੋਈ, ਕਿਵੇਂ ਦੀਨਾ ਬੇਗ ਤੇ ਪੈਂਦੇ ਖਾਂ ਦਾ ਨਾਲ ਜੋ ਉਹਨਾਂ ਦੇ ਨਾਲ ਸਿੱਖਾਂ ਦੇ ਨਾਲ ਜਾ ਕੇ ਇਹਨਾਂ ਦੀ ਜਿਹੜੇ ਯੁੱਧ ਹੁੰਦੇ ਆ ਉਹ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਗੱਜ ਕੇ ਆਖੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਣੇ ਸਣੇ ਪਾਵਤ ਮਗ ਡੇਰੇ, ਆਵਤ ਭਰੇ ਅਨੰਦਪੁਰ ਨੇਰੇ। ਹੌਲੀ ਹੌਲੀ ਰਾਹ ਵਿੱਚ ਪੜਾਅ ਦਰ ਪੜਾਅ ਹੁੰਦੇ ਕਰਕੇ ਇਹ ਅਨੰਦਪੁਰ ਦੇ ਨੇੜੇ ਆ ਗਏ। ਸੁਣ ਕਰ ਰਾਜੇ ਹਵ ਕਰ ਤਿਆਰ, ਲੈ ਕਰ ਸੈਨਾ ਹੈ ਸਵਾਰ। ਜਦੋਂ ਪਹਾੜੀ ਰਾਜਿਆਂ ਨੂੰ ਪਤਾ ਲੱਗ ਗਿਆ ਕਿ ਬਾਦਸ਼ਾਹ ਦੁਆਰਾ ਭੇਜੀ ਗਈ ਫੌਜ ਅਨੰਦਪੁਰ ਦੇ ਨੇੜੇ ਪਹੁੰਚ ਗਈ ਹੈ, ਤਾਂ ਉਹਨਾਂ ਨੇ ਵੀ ਤਿਆਰੀ ਖਿੱਚ ਲਈ ਤੇ ਆਪਣੀਆਂ ਆਪਣੀਆਂ ਸੈਨਾਵਾਂ ਲੈ ਕੇ ਸਵਾਰ ਹੋ ਕੇ ਉਹ ਵੀ ਉੱਥੇ ਪਹੁੰਚਣਾ ਕਰਦੇ ਹੈ। ਕੇਤਕ ਮੰਜ਼ਲ ਅਗਾਰੀ ਜਾਏ, ਤੁਰਕਣ ਸੰਗ ਮਿਲੇ ਹਰ ਖਾਏ। ਕਾਫੀ ਲੰਮਾ ਪੈਂਡਾ ਤੈਅ ਕਰਕੇ ਬੜੇ ਪ੍ਰਸੰਨ ਹੋ ਕੇ ਤੁਰਕਾਂ ਦੀ ਸੈਨਾ ਦੇ ਨਾਲ ਰਾਜਿਆਂ ਦੀ ਸੈਨਾ ਔਰ ਰਾਜੇ ਆ ਮਿਲੇ।
ਭੀਮ ਚੰਦ ਕਹਿਲੂਰੀ ਰਾਏ, ਵੀਰ ਸਿੰਘ ਜਸਪਾਲ ਮਿਲਾਏ। ਭੀਮ ਚੰਦ ਨੇ ਕਿਹਾ ਕਿ ਕਹਿਲੂਰ ਰਾਏ ਅਤੇ ਵੀਰ ਸਿੰਘ ਜਸਪਾਲ ਨੂੰ ਆਪਣੇ ਨਾਲ ਮਿਲਾ ਲਿਆ। ਮਰਦਨ ਪਾਲ ਸਿਰਮੌਰੀ ਅਗਇਓ, ਦੇ ਬਹੁ ਭੇਟ ਮੇਲ ਤਬ ਕੀਓ। ਫਿਰ ਕਹਿੰਦੇ ਮਰਦਨ ਪਾਲ ਸਿਰਮੌਰੀ ਗਿਆ ਅਤੇ ਬਹੁਤ ਵੱਡੀ ਭੇਟਾ ਦੇ ਕੇ ਮੇਲ ਕੀਤਾ। ਗੁਰ ਕੀ ਬਾਤ ਸਕਲ ਸਮਝਾਈ, ਇਸ ਪ੍ਰਕਾਰ ਇਤ ਧੂਮ ਉਠਾਈ। ਗੁਰੂ ਜੀ ਬਾਰੇ ਸਾਰੀ ਗੱਲ ਸਮਝਾਈ ਗਈ ਕਿ ਕਿਸ ਪ੍ਰਕਾਰ ਉਹਨਾਂ ਨੇ ਇੱਥੇ ਊਧਮ ਮਚਾਇਆ ਹੋਇਆ ਹੈ। ਨਹਿ ਚਾਕਰ ਨਰ ਬੀਰ ਨ ਕੋਈ, ਇਤ ਉਤ ਤੇ ਮਿਲ ਭਾ ਦਲ ਸੋਈ। ਕੋਈ ਵੀ ਸੂਰਵੀਰ ਮਨੁੱਖ ਉਹਨਾਂ ਦਾ ਨੌਕਰ ਨਹੀਂ, ਇੱਧਰ ਉੱਧਰ ਮਨੁੱਖ ਮਿਲ ਕੇ ਦਲ ਬਣਾਇਆ ਹੈ। ਲਰ ਕਰ ਪੁਰ ਆਨੰਦ ਛੁਰਵਾਵੋ, ਰਹੈ ਨ ਆਪਣੀ ਆਣ ਮਨਾਵੋ। ਉਹਦੇ ਕੋਲ ਕੋਈ ਸੂਰਵੀਰ, ਕੋਈ ਜੰਗ, ਕੋਈ ਸੈਨਾਪਤੀ ਕੋਈ ਨਹੀਂ ਹੈ। ਇੱਧਰ ਉੱਧਰ ਦੇ ਲੋਕ ਇਕੱਠੇ ਕੀਤੇ ਹੋਏ ਆ ਤੇ ਬਸ ਉਹਨਾਂ ਨੇ ਆਪਣਾ ਇੱਕ ਦਲ ਬਣਾਇਆ ਹੋਇਆ। ਲੜਾਈ ਕਰਕੇ ਆਪਾਂ ਉਹਨਾਂ ਤੋਂ ਅਨੰਦਪੁਰ ਨੂੰ ਛੁਡਾ ਲਈਏ, ਉਹਨਾਂ ਪਾਸੋਂ ਆਪਣੀ ਜਿਹੜੀ ਈਨ ਆ ਉਹ ਮਨਾ ਲਈਏ। ਵਰਜੋ ਨਹਿ ਫਤੂਰ ਇਤ ਪਾਵੈ, ਹਮ ਪਰ ਆਪਣੋ ਦਲ ਨ ਚੜਾਵੈ। ਉਸ ਨੂੰ ਵਰਜੋ, ਇੱਧਰ ਫਤੂਰ ਨਾ ਪਾਵੇ, ਸਾਡੇ ਉੱਤੇ ਆਪਣਾ ਦਲ ਨਾ ਚੜ੍ਹਾਵੇ। ਖੇਤੀ ਕਾ ਨੁਕਸਾਨ ਨਾ ਕਰੈ, ਆਪਣੇ ਨਗਰ ਬਾਸ ਕੋ ਧਰੈ। ਜਿਹੜੀ ਸਾਡੀ ਖੇਤੀ ਆ ਉਹਦਾ ਵੀ ਉਹ ਨੁਕਸਾਨ ਨਾ ਕਰੇ, ਆਪਣੇ ਨਗਰਾਂ ਵਿੱਚ ਹੀ ਵਾਸਾ ਰੱਖੇ। ਇਤਿਆਦਿਕ ਸਮਝਾਵਤ ਲਏ, ਰੋਪਰ ਤੇ ਚੜ੍ਹ ਆਗੂ ਧਾਏ। ਇਸ ਪ੍ਰਕਾਰ ਸਮਝਾ ਕੇ ਲਿਆਏ, ਰੋਪੜ ਤੋਂ ਚੜ੍ਹ ਕੇ ਅੱਗੇ ਵਧ ਆਏ ਤਾਂ ਕੀਰਤਪੁਰ ਕੋ ਊ ਲਾਂਘੇ ਫੇਰ, ਆਨੰਦਪੁਰ ਹੋਇਓ ਨੇਰ। ਤਾਂ ਫੇਰ ਕਹਿੰਦੇ ਉਹ ਅਨਾ ਕੀਰਤਪੁਰ ਨੂੰ ਲੰਘ ਕੇ ਆਨੰਦਪੁਰ ਦੇ ਨੇੜੇ ਆ ਗਏ। ਦੋਹਰਾ। ਉਲੰਘੇ ਕੀਰਤਪੁਰੀ ਤੇ ਦੁਦੁਭ ਬ੍ਰਿੰਦ ਬਜਾਏ, ਪਹੁੰਚੀ ਖਬਰ ਆਨੰਦਪੁਰ ਚੰਮੂ ਤੁਰਕ ਕੀ ਆਏ। ਕੀਰਤਪੁਰ ਲੰਘ ਕੇ ਉਹਨੇ ਨਗਾਰੇ ਬਹੁਤ ਉੱਚੀ ਆਵਾਜ਼ 'ਚ ਵਜਾਉਣੇ ਆਰੰਭ ਕਰਤੇ। ਆਨੰਦਪੁਰ ਵਿੱਚ ਇਹ ਖਬਰ ਪਹੁੰਚ ਗਈ ਕਿ ਤੁਰਕਾਂ ਦੀ ਸੈਨਾ ਆ ਰਹੀ ਹੈ।
ਪਾਦਰੀ ਛੰਦ। ਸਭ ਸੈਲਪਤੀ ਕਰ ਕੈ ਪੁਕਾਰ, ਬਹੁ ਦਇਓ ਦਰਬ ਦਿੱਲੀ ਮਝਾਰ। ਸਾਰੇ ਪਹਾੜੀ ਰਾਜਿਆਂ ਨੇ ਬਹੁਤ ਪ੍ਰਕਾਰ ਕਰਕੇ ਦਿੱਲੀ ਦੇ ਸੂਬੇ ਨੂੰ ਬਹੁਤ ਧਨ ਦਿੱਤਾ ਤੇ ਆਨ ਚੜ੍ਹਾਏ ਹੈ ਦਸ ਹਜ਼ਾਰ, ਉਮਰਾਏ ਦੋਏ ਹਿਤ ਕਰ ਰਾਰ। ਤੇ ਉਹਨਾਂ ਨੇ ਦਸ ਹਜ਼ਾਰ ਘੋੜਸਵਾਰ ਚੜ੍ਹਾ ਦਿੱਤਾ, ਦੋ ਉਮਰਾਵਰ ਜੰਗਾਂ ਦੇ ਜੰਗ ਕਰਨ ਵਾਸਤੇ ਭੇਜ ਦਿੱਤੇ। ਸੁਣ ਗੁਰੂ ਹੁਕਮ ਦੀਨੋ ਉਚਾਰ, ਸਭ ਚੜ੍ਹੈ ਖਾਲਸਾ ਸ਼ਸਤਰ ਧਾਰ। ਇਹ ਸੁਣ ਕੇ ਪਿਤਾ ਜੀ ਨੇ ਵੀ ਹੁਕਮ ਕਰ ਦਿੱਤਾ, ਖਾਲਸੇ ਨੂੰ ਹੁਕਮ ਸੁਣਾਤਾ ਕਿ ਸਾਰਾ ਖਾਲਸਾ ਭਾਈ ਸ਼ਸਤਰ ਧਾਰੀ ਹੋ ਜਾਓ, ਚੜ੍ਹਾਈ ਕਰੋ। ਇਹ ਪ੍ਰਥਮ ਜੰਗ ਤੁਰਕਾਨ ਸੰਗ, ਧਰਵ ਖਰ ਖਤੰਗ ਪੂਰਹੁ ਨਿਹੰਗ। ਇਹ ਸਾਡਾ ਤੁਰਕਾਂ ਦੇ ਨਾਲ ਪਹਿਲਾ ਜੰਗ ਹੈ ਤੇ ਤੇਜ਼ ਤੀਰ ਕਮਾਨਾਂ ਦੇ ਵਿੱਚ ਧਾਰ ਕੇ ਛੱਡੋ। ਤਤਕਾਲ ਡਾਰ ਜੀਨਨ ਤੁਰੰਗ, ਕਸ ਕਮਰ ਲੀਨ ਤੂਰਨ ਤੁਫੰਗ। ਤੁਰੰਤ ਘੋੜਿਆਂ ਉੱਤੇ ਕਾਠੀਆਂ ਪਾ ਲਈਆਂ ਜਾਣ, ਕਮਰ ਕਿਸੇ ਕੀਤੇ ਜਾਣ, ਤੁਰੰਤ ਜਿਹੜੀਆਂ ਬੰਦੂਕਾਂ ਮਹਾਰਾਜ ਕਹਿੰਦੇ ਉਹ ਫੜ ਲਈਆਂ ਜਾਣ। ਦੁਦਬ ਬਜਾਇਓ ਰਣਜੀਤ ਗਾਜ, ਸਭਹੁ ਨ ਜਾਨ ਸੰਗਰਾਮ ਕਾਜ। ਛੋਟੇ ਨਗਾਰੇ ਵੱਜ ਉੱਠੇ, ਰਣਜੀਤ ਨਗਾਰਾ ਵੀ ਗੱਜਿਆ। ਸਾਰਿਆਂ ਨੇ ਜੰਗ ਦਾ ਕਾਰਜ ਜਾਣ ਲਿਆ। ਗੁਲਕਾ ਬਰੂਦ ਵਰਤਾਏ ਬਰਿੰਦ, ਤੋੜੇ ਤੁਖਾਏ ਬੀਰਨ ਬਲੰਦ। ਬਹੁਤ ਗੋਲੀਆਂ ਤੇ ਬਰੂਦ ਵਰਤਿਆ ਤੇ ਸੂਰਮਿਆਂ ਨੇ ਬਹੁਤ ਤੋੜੇ ਤੁਖਾਏ। ਚੜ੍ਹ ਚੜ੍ਹ ਤੁਰੰਗ ਪਰ ਬਹਿਰ ਆਏ, ਜਿਤ ਸੁਣੇ ਤੁਰਕ ਤਿਤ ਸਨਮੁਖ ਜਾਏ। ਘੋੜਿਆਂ ਉੱਤੇ ਚੜ੍ਹ ਚੜ੍ਹ ਕੇ ਬਾਹਰ ਆਏ, ਜਿਹੜੇ ਪਾਸੇ ਵੱਲੋਂ ਸੁਣਿਆ ਸੀ ਕਿ ਤੁਰਕ ਆ ਰਹੇ ਨੇ, ਉਸ ਪਾਸੇ ਨੂੰ ਖਾਲਸਾ ਫੌਜ ਤੁਰ ਪਈ। ਕਸ ਕਸ ਤੁਫੰਗ ਗੁਲਤਾਨ ਮਾਰ, ਰੁਕਿਅਤ ਆਗਿਆ ਰਿਪ ਤਰਾਸ ਧਾਰ। ਬੰਦੂਕਾਂ ਕਸ ਕਸ ਕੇ ਗੋਲੀਆਂ ਮਾਰਦੇ ਨੇ, ਵੈਰੀ ਡਰ ਧਾਰ ਕੇ ਅੱਗੋਂ ਰੁਕ ਗਿਆ। ਜਬ ਛੁੱਟੀ ਸਲਖ ਤੁਰਕਾਨ ਜਾਨ, ਸ਼ਸਤਰ ਸੰਭਾਰ ਬਨ ਸਾਵਧਾਨ। ਜਦੋਂ ਬੰਦੂਕਾਂ ਚੱਲਦੀਆਂ ਤੁਰਕਾਂ ਨੇ ਜਾਣਿਆ ਤਾਂ ਸ਼ਸਤਰ ਸੰਭਾਲ ਕੇ ਉਹ ਸਾਵਧਾਨ ਹੋ ਗਏ। ਇੱਕ ਬਾਰ ਪਰੇ ਦੁਦੁਭ ਬਜਾਏ, ਮੋਰਨ ਨਚਿੰਦ ਕੋਰਨ ਹੁੰਦਾ ਏ। ਨਗਾਰੇ ਵਜਾਉਂਦੇ ਇੱਕ ਇੱਕੇ ਵਾਰ ਟੁੱਟ ਕੇ ਪੈ ਗਏ ਤੇ ਮੋਰ ਵਾਂਗ ਘੋੜਿਆਂ ਨੂੰ ਨਚਾਉਂਦੇ ਨੇ। ਕਰ ਹਾਲ ਹਲਾਲੂਲ ਕਟੜੀ ਕਮਾਨ, ਬਹੁ ਐਚ ਐਚ ਮੁਚ ਕੰਤ ਬਾਣ। ਹਲਾਲ ਕਰਦਿਆਂ ਕਮਾਨ ਕਰੜੀਆਂ ਤੇ ਕਾਮਨਾਂ ਨੂੰ ਕੰਨਾਂ ਤੱਕ ਕਹਿੰਦੇ ਖਿੱਚ ਖਿੱਚ ਕੇ ਤੀਰ ਛੱਡੇ। ਅਸ ਉਦੈ ਸਿੰਘ ਤੇ ਆਦਿ ਵੀਰ, ਰਣ ਭੂਮ ਆਏ ਬਹੁ ਸਿੰਘ ਭੀਰ। ਉਦੈ ਸਿੰਘ ਵਰਗੇ ਹੋਰ ਸੂਰਬੀਰ ਵੀ ਰਣ ਭੂਮੀ ਵਿੱਚ ਨਿੱਤਰ ਕੇ ਆਏ, ਸੂਰਮਿਆਂ ਨੇ ਵੱਡੀ ਭੀੜ ਹੋ ਗਈ। ਗਣ ਤੁਪਕ ਚਲੀ ਇਕ ਵਾਰ ਐਸ, ਬੁਝਿਤ ਧਾਨ ਵਿੱਚ ਭਾਠ ਜੈਸ। ਬਹੁਤ ਬੰਦੂਕਾਂ ਇੱਕੇ ਵਾਰ ਇੱਕੇ ਤਾਰ ਚੱਲੀਆਂ, ਮਾਨੋ ਭੱਠੀਆਂ ਭੱਠ ਗਈਆਂ। ਦਾਣੇ ਭੁੱਜ ਰਹੇ ਨੇ ਇਸ ਤਰ੍ਹਾਂ ਦੇ ਕਹਿੰਦੇ ਬੰਦੂਕਾਂ ਦੀਆਂ ਮੀਂਹ ਦੇ ਵਾਂਗ ਬਰਸਾਤ ਹੋ ਗਈ। ਬਰਛੇ ਭਰਮਾਏ ਕਰ ਬਾਰ ਬਾਰ, ਧਸ ਅੰਗ ਜਥਾ ਬਾਲਮੀਕ ਮਾਰ। ਬਾਰ ਬਾਰ ਬਰਛੇ ਭੰਗਾ ਕੇ ਭਗਾ ਕੇ ਮਾਰਦੇ ਨੇ, ਜਿਹੜੇ ਸਰੀਰਾਂ ਵਿੱਚ ਇੰਜ ਧਸਦੇ ਨੇ ਜਿਵੇਂ ਬਰਮੀ ਧਸਦੀ ਹੈ। ਭਟ ਗਿਰਤ ਹਯਨ ਤੇ ਉਥਲ ਕੋਏ, ਗੁਲਤਾਨ ਸੰਗ ਫੁੱਟ ਸੀਸ ਜੋਏ। ਇਸ ਤਰ੍ਹਾਂ ਬਾਸਰੇ ਕਹਿੰਦੇ ਜਿਵੇਂ ਬਰਮੀ ਧਸਦੀ ਆ ਨਾ ਸੱਪ, ਬਰਮੀ ਵਿੱਚ ਸੱਪ ਵੜਦਾ ਕਹਿੰਦੇ ਧਸਦਾ, ਇਸ ਤਰ੍ਹਾਂ ਜਿਹੜੇ ਉਹਨਾਂ ਦੁਆਰਾ ਸਿੱਟੇ ਬਰਛੇ ਆ ਉਹ ਬੈਰੀ ਦੇ ਸੀਨੇ ਵਿੱਚ ਇਸ ਤਰ੍ਹਾਂ ਧਸਦੇ ਜਾਂਦੇ ਆ। ਕਈ ਸੂਰਬੀਰ ਘੋੜਿਆਂ ਤੋਂ ਡਿੱਗ ਪਏ, ਕਈਆਂ ਨੇ ਗੋਲਿਆਂ ਦੇ ਨਾਲ ਸਿਰ ਪਾਟ ਗਏ। ਰਸਾਵਲ ਛੰਦ ਦਇਆ ਸਿੰਘ ਧਾਇਓ ਉਦੈ ਸਿੰਘ ਆਇਓ, ਇਨ ਆਦਿ ਸਿੰਘੰ ਮਨੋ ਕੋਪ ਸਿੰਘੰ। ਦਇਆ ਸਿੰਘ ਨੇ ਭੱਜ ਕੇ ਹਮਲਾ ਕੀਤਾ, ਉਦੈ ਸਿੰਘ ਆਇਆ, ਇਹਨਾਂ ਤੋਂ ਆਦਿ ਸਿੰਘ ਮਾਨੋ ਕ੍ਰੋਧ ਕਰਕੇ ਸ਼ੇਰ ਜਿਵੇਂ ਗੱਜਿਆ ਹੋਵੇ ਇਸ ਤਰ੍ਹਾਂ ਚੱਲੇ। ਤੀਰ ਤੀਖੇ ਵਚੀਖੈ ਸਰੀਖੇ, ਵੱਡੇ ਸੇਲ ਠੇਲੇ ਭਈ ਰੇਲ ਪੇਲੇ। ਤੇ ਕਹਿੰਦੇ ਤੀਰ ਜਿਹੜੇ ਤਿੱਖੇ ਤੀਰ ਆ ਚੱਲ ਪਏ, ਸੱਪਾਂ ਵਰਗੇ ਨੇਜੇ ਮਾਰ ਰਹੇ ਨੇ, ਬੈਰੀ ਉਲਟ ਉਲਟ ਕੇ ਡਿੱਗ ਰਿਹਾ।
ਗੁਰੂ ਤਿਆਰ ਹੋਏ ਰਿਪੁ ਜਾਨ ਢੋਏ, ਚਰਾ ਚੋਲ ਪਾਇਓ ਨਿਹੰਗ ਸੁਹਾਇਓ। ਗੁਰੂ ਜੀ ਫਿਰ ਤਿਆਰ ਹੋ ਗਏ, ਇਹ ਜਾਣ ਕੇ ਕਿ ਵੈਰੀ ਨੇੜੇ ਆ ਢੁਕਿਆ ਹੈ। ਉਹਨਾਂ ਤਲਵਾਰ ਪਾਈ, ਤੀਰਾਂ ਦੇ ਪੱਥੇ ਦੇ ਵੀ ਬੜੀ ਸੋਭਾ ਪਾਈ ਹੈ। ਮਹਾਰਾਜ ਤੀਰਾਂ ਦਾ ਭੱਥਾ ਵੀ ਚੁੱਕ ਲਿਆ, ਕਮਾਨ ਵੀ ਚੁੱਕ ਲਈ ਹੈ, ਆਪਣਾ ਤਲਵਾਰ ਸ੍ਰੀ ਸਾਹਿਬ ਉਹ ਵੀ ਚੁੱਕਣਾ ਕੀਤਾ ਹੈ। ਕੁਦੰਡ ਸੰਭਾਰਾ ਕਠੋਰੰ ਉਦਾਰਾ, ਮਾਗਿਓ ਸੋ ਨੀਲਾ ਸ਼ਿੰਗਾਰਿਓ ਛਬੀਲਾ। ਧਨੁੱਖ ਸੰਭਾਲਿਆ ਪਿਤਾ ਜੀ ਨੇ ਜਿਹੜਾ ਬੜਾ ਸਖਤ ਸੀ। ਫਿਰ ਨੀਲੇ ਤੇ ਸਵਾਰ ਹੋਏ ਮਹਾਰਾਜ ਘੋੜੇ ਤੇ ਆਪਣੇ ਤੇ, ਸ਼ੈਲ ਛਬੀਲੇ ਘੋੜੇ ਨੂੰ ਚੰਗੀ ਤਰ੍ਹਾਂ ਸ਼ਿੰਗਾਰਿਆ ਗਿਆ। ਚੜਿਓ ਤਤ ਕਾਲਾ ਰਿਪੁ ਪੰਜ ਕਾਲਾ, ਜਿਗਾ ਸੋ ਕਲੰਗੀ ਸੁਹਾਵੈ ਉਤੰਗੀ। ਪਿਤਾ ਜੀ ਨੇ ਤੁਰੰਤ ਘੋੜੇ ਤੇ ਚੜ੍ਹ ਗਏ, ਜਿਹੜੇ ਸਾਰੇ ਵੈਰੀਆਂ ਦੀ ਮੌਤ ਸਨ। ਜਿਗਾ ਤੇ ਕਲੰਗੀ ਦਸਤਾਰ ਉੱਤੇ ਉੱਚੀ ਵੱਜੀ ਹੋਈ ਹੈ, ਬੜੀ ਸੋਭਾ ਪਾ ਰਹੀ ਹੈ। ਨਗਾਰਾ ਵਜਾਇਓ ਦੁਬਚੈ, ਦੋ ਚੋਬੈ ਲਗਾਇਓ, ਹੈਨ ਹੈ ਜੇਹੀ ਚਲੈ ਸਿੰਘ ਤੇਈ। ਨਗਾਰੇ ਨੂੰ ਵਜਾਇਆ ਗਿਆ, ਚੋਟਾਂ ਲਾਈਆਂ ਗਈਆਂ, ਜਿਹੜੇ ਪੈਦਲ ਸਿੰਘ ਨੇ ਉਹ ਵੀ ਸਿੰਘ ਚੱਲ ਪਏ ਨੇ। ਸੋ ਕੰਧੈ ਤੋਪੰਗਾ ਮਹਾਵੇਗ ਸੰਗਾ, ਲਗੂ ਏਕ ਨਾਰਾ ਤਿਸੀ ਵਾਰ ਪਾਰਾ। ਮੋਢਿਆਂ ਤੇ ਬੰਦੂਕਾਂ ਲਮਕ ਰਹੀਆਂ ਨੇ, ਬੜੀ ਤੇਜ਼ੀ ਚਾਲ ਦੇ ਨਾਲ ਖਾਲਸਾ ਫੌਜ ਚੱਲ ਰਹੀ ਹੈ। ਇੱਕ ਪਾਣੀ ਦਾ ਛੋਟਾ ਨਾਲਾ ਸੀ, ਉਸ ਨੂੰ ਪਾਰ ਕੀਤਾ ਹੈ। ਲੜਾਈ ਮਚਾਈ ਉਤ ਇਤੈ ਉਤ ਜਾਈ, ਕਦੈ ਬਾਹਰ ਆਵੈ ਕਦੈ ਪਾਰ ਜਾਵੈ। ਇੱਧਰ ਉੱਧਰ ਜਾ ਕੇ ਲੜਾਈ ਮੱਚ ਗਈ, ਕਦੇ ਉਰਲੇ ਪਾਸੇ ਆਉਂਦੇ ਆ, ਕਦੇ ਪਰਲੇ ਪਾਸੇ ਜਾਂਦੇ ਆ। ਸੋ ਧਾਮੋ ਦਿਖਾਏ ਮਨੋ ਬਾਜ ਆਏ, ਤਥਾ ਸਿੰਘ ਧਾਏ ਨਹੀਂ ਤਰਸਾਏ ਪਾਏ। ਕਦੇ ਬਾਜਾਂ ਨੂੰ ਦੇਣ ਵਾਲਾ ਮਾਸ ਵਿਖਾਉਂਦੇ ਆ, ਮਾਨੋ ਜਿਵੇਂ ਬਾਜ ਆਏ ਹੋਣ। ਇਸ ਤਰ੍ਹਾਂ ਸਿੰਘਾਂ ਨੇ ਚੜ੍ਹਾਈ ਕੀਤੀ, ਉਹ ਰਤਾ ਵੀ ਨਾ ਡਰੇ। ਭਇਓ ਭੇਰ ਭਾਰੀ ਭਰੀ ਪੂਰ ਮਾਰੀ, ਮਹਾ ਲੋਹ ਮਾਚਾ ਰਚੰ ਸਰੋਣ ਰਾਚਾ। ਭਾਰੀ ਮੁਕਾਬਲਾ ਹੋਇਆ, ਬਹੁਤ ਮਾਰ ਪਈ, ਮਹਾਨ ਲੋਹੇ ਨਾਲ ਲੋਹਾ ਖੜਕਿਆ, ਧੂੜ ਵਿੱਚ ਲਹੂ ਲਹੂ ਰਚ ਗਿਆ। ਦੋਹਰਾ। ਪੰਚੋ ਮੁਕਤੇ ਸਿੰਘ ਜਬ ਔਰ ਆਲਮ ਸਿੰਘ ਬੀਰ, ਸੀਤਲਾ ਦਲ ਤੁਰਕਾਨ ਕੋ ਅਰੈ ਸੈਲ ਸਮ ਪੀਰ। ਪੰਜੇ ਮੁਕਤੇ ਸਿੰਘ ਅਤੇ ਭਾਈ ਆਲਮ ਸਿੰਘ ਜੀ ਸੂਰਬੀਰ ਜਦ ਨਦੀ ਵਰਗੇ ਤੁਰਕਾਂ ਦੇ ਦਲ ਅੱਗੇ ਪਹਾੜ ਦੇ ਧੀਰਜ ਵਾਂਗ ਧੀਰਜ ਧਰ ਕੇ ਖਲੋ ਗਏ ਨਾ, ਤਦ ਤਿਸ ਨਾਲੇ ਕੇ ਪਾਰ ਹੀ ਰੋਕਿਓ ਦਲ ਸਮੁਦਾਏ, ਗਿਰੇ ਹਜ਼ਾਰੋਂ ਪ੍ਰਾਣ ਬਿਨ ਥੀਰੇ ਤਰਾਸ ਕੋ ਪਾਏ। ਉਸ ਦੇ ਉਸ ਨਾਲ ਦੇ ਨਾਲੇ ਦੇ ਪਾਰ ਹੀ ਸਾਰੇ ਦਲ ਨੂੰ ਰੋਕ ਲਿਆ। ਹਜ਼ਾਰਾਂ ਦੀ ਤਾਦਾਦ ਵਿੱਚ ਬੈਰੀ ਪ੍ਰਾਣ ਰਹਿਤ ਹੋ ਕੇ ਡਿੱਗ ਪਿਆ, ਡਰਦੇ ਮਾਰੇ ਖੜੇ ਹੋ ਗਏ। ਕਹਿੰਦੇ ਉਹ ਜਿੰਨਾ ਵੀ ਬੈਰੀ ਸੀਗਾ, ਪੰਜਾਂ ਮੁਕਤਿਆਂ ਨੇ, ਭਾਈ ਸੂਰਬੀਰ ਆਲਮ ਸਿੰਘ ਜੀ ਨੇ ਨਾਲੇ ਤੋਂ ਪਰਲੇ ਪਾਸੇ ਰੋਕ ਲਏ ਹਜ਼ਾਰਾਂ ਦੇ ਬੈਰੀ ਨੂੰ। ਉਹ ਪ੍ਰਾਣ ਰਹਿਤ ਹੋ ਗਏ, ਉਹ ਭੱਜ ਤੁਰੇ। ਰਸਾਵਲ ਛੰਦ ਚਲੈ ਜੋ ਤੁਫੰਗੈ ਭਟੰ ਅੰਗ ਭੰਗੈ, ਹੁਤਿੰਗ ਤੇ ਉਹ ਥੱਲੈ ਨਹੀਂ ਅੰਗ ਹੱਲੈ। ਬੰਦੂਕਾਂ ਇਸ ਤਰ੍ਹਾਂ ਚੱਲੀਆਂ, ਸੂਰਬੀਰਾਂ ਦੇ ਅੰਗ ਭੰਨ ਭੰਨ ਕੇ ਸੁੱਟੀ ਜਾਂਦੀਆਂ ਨੇ, ਘੋੜਿਆਂ ਤੋਂ ਥੱਲੇ ਡਿੱਗ ਰਹੇ ਨੇ, ਉਹਨਾਂ ਦੇ ਅੰਗ ਨਹੀਂ ਹਿੱਲਦੇ। ਖਰੇ ਘਾਵ ਚੱਲੈ ਪਛਾਰੀ ਨ ਚੱਲੈ, ਬਕੈ ਮਾਰਾ ਮਾਰਾ ਵੱਡੋ ਹੇਲ ਡਾਰਾ। ਖੜੇ ਹੋ ਕੇ ਜ਼ਖਮ ਝੱਲ ਰਹੇ ਐ, ਪਿੱਛੇ ਨਹੀਂ ਜਾਂਦੇ, ਮਾਰ ਲੋ ਮਾਰ ਲੋ ਬੋਲੀ ਜਾਂਦੇ। ਬਹੁਤ ਵੱਡਾ ਹੱਲਾ ਕੀਤਾ ਸਿੰਘਾਂ ਨੇ। ਥਿਰੈ ਸਿੰਘ ਚੱਲੈ ਨਹੀਂ ਪੈਰ ਹੱਲੈ, ਤੁਫੰਗ ਚਲਾਵੈ ਤੁਰੰਗ ਫੰਦਾਵੈ। ਸਿੰਘ ਵੀ ਖੜੇ ਹੋ ਕੇ ਚੱਲ ਰਹੇ ਐ, ਇੱਕ ਪੈਰ ਵੀ ਪਿਛਾਂਹ ਨਹੀਂ ਸਿੱਖਾਂ ਨੇ ਕੀਤਾ। ਬੰਦੂਕਾਂ ਚੱਲੀਆਂ, ਘੋੜੇ ਟਪਾਉਂਦੇ ਨੇ। ਜਿਸੀ ਕੋ ਤਕਾਵੈ ਤਿਸੀ ਕੋ ਗਿਰਾਵੈ, ਦਸੰ ਬਿਸ ਗੇਰੇ ਥਿਰੈ ਔਰ ਹੇਰੇ। ਜਿਸ ਵੱਲ ਵੀ ਨਿਸ਼ਾਨਾ ਮਿਣਦੇ ਉਸ ਨੂੰ ਥੱਲੇ ਡੇਗ ਦਿੰਦੇ, ਹਿਲਾ ਕੇ ਰੱਖ ਦਿੰਦੇ ਕਦਮਾਂ ਨੂੰ। ਦਸ ਵੀ ਡੇਗਦੇ ਇੱਕੋ ਵਾਰ ਦੇ ਅੰਦਰ, ਖਲੋ ਕੇ ਹੋਰ ਵੇਖਦੇ ਸਨ। ਮਰੇ ਹੇਰ ਬੀਰੰ ਕਿਤੈ ਹੋਤ ਭੀਰੰ, ਕਣੇ ਘੇਰ ਕੋਰੇ ਕਿਤੈ ਪਿੱਠ ਫੋਰੇ। ਸੂਰਵੀਰਾਂ ਨੂੰ ਵੇਖ ਕੇ ਕਈ ਮਰ ਜਾਂਦੇ ਆ, ਕਈ ਕਾਇਰ ਹੋ ਕੇ ਭੱਜ ਉੱਠਦੇ ਆ। ਬਹੁਤ ਘੋੜਿਆਂ ਤੋਂ ਡਿੱਗੇ, ਕਈਆਂ ਨੇ ਢਿੱਡ ਪਾਟ ਗਏ। ਕਿਤੇ ਅੰਗ ਤੋਰੇ ਕਿਤੇ ਸ਼ੂਸ਼ ਦੌਰੇ, ਭਏ ਸਤਰਬ ਬੌਰੇ ਮਹਾ ਟੌਰ ਭੌਰੇ। ਕਿਤੇ ਸਰੀਰਾਂ ਦੇ ਅੰਗ ਟੁੱਟ ਗਏ, ਕਿਤੇ ਘੋੜੇ ਸਵਾਰਾਂ ਤੋਂ ਰਹਿਤ ਖਾਲੀ ਹੋ ਕੇ ਦੌੜ ਪਏ। ਵੈਰੀ ਕਮਲੇ ਹੋ ਗਏ ਵੀ ਇਹ ਕੀ ਭੱਜ ਦੌੜ ਮੱਚ ਗਈ, ਵੀ ਇਹ ਕੀ ਹੋ ਗਿਆ।
ਤਪੈ ਪੈਂਦੇ ਖਾਨਾ ਹੰਕਾਰੀ ਮਹਾਨਾ, ਪ੍ਰਹਾਰੈ ਸੁਬਾਨਾ ਨ ਕੋ ਸਮਾਨਾ। ਤਦ ਪੈਂਦੇ ਖਾਨ ਜਿਹੜਾ ਬੜਾ ਹੰਕਾਰੀ ਸੀ ਨਾ, ਜਿਹੜਾ ਤੀਰਾਂ ਦੇ ਵਾਰ ਕਰ ਰਿਹਾ ਸੀ, ਜਿਹੜਾ ਆਪਣੇ ਬਰਾਬਰ ਕਿਸੇ ਨੂੰ ਸਮਝਦਾ ਹੀ ਨਹੀਂ ਸੀ, ਉਹ ਵੀ ਤਵੈ ਦੇਖ ਜੁੱਧਾ ਰਿਤੈ ਕੀਨ ਕ੍ਰੁੱਧਾ, ਤਵੈ ਅਗਰ ਆਇਓ ਸੋ ਊਚੈ ਸੁਣਾਇਓ। ਤਦ ਉਸ ਨੇ ਯੋਧਿਆਂ ਨੂੰ ਵੇਖ ਕੇ ਹਿਰਦੇ 'ਚ ਵੱਡਾ ਕ੍ਰੋਧ ਧਾਰਨ ਕੀਤਾ। ਫਿਰ ਅੱਗੇ ਆ ਕੇ ਉਹ ਬੜੀ ਉੱਚੀ ਦਿੱਤੀ ਆਵਾਜ਼ ਨਾਲ ਸੁਣਾਉਣਾ ਕੀਤਾ ਹੈ। ਦੋਹਰਾ ਦੀਨ ਮਜਬ ਕੋ ਜੁਧ ਏ ਹਮ ਜੂਝਨ ਕੋ ਆਏ। ਕਿ ਕਹਿੰਦੇ ਦੀਨ ਮਜਬ ਦਾ ਇਹ ਯੁੱਧ ਹੈ, ਇਸ ਯੁੱਧ ਕਰਨ ਵਾਸਤੇ ਆਏ ਹਾਂ। ਗੁਰੂ ਤੁਮਾਰੇ ਬਲ ਬਲੀ ਮੋਕੋ ਬਹੁਤ ਸੁਣਾਏ। ਕਹਿੰਦੇ ਤੁਹਾਡੇ ਗੁਰੂ ਜੀ ਬੜੇ ਬਲਵਾਨ ਹਨ, ਮੈਂ ਇਸ ਬਾਰੇ ਬਹੁਤ ਸੁਣਿਆ ਹੈ। ਰਸਾਵਲ ਛੰਦ ਲਰੋ ਤਾਹੇ ਸੰਗਾ, ਪੋਖੋ ਮੋਹਿ ਜੰਗਾ। ਅਵ ਆਪ ਆਇਓ ਆਇਓ ਨ ਆਵੈ ਸੋ ਹਾਥ ਦਿਖਾਵੈ। ਕਹਿੰਦੇ ਉਹ ਮੈਂ ਉਹਨਾਂ ਨਾਲ ਵੀ ਲੜਾਂਗਾ, ਮੇਰਾ ਯੁੱਧ ਵੇਖੋ, ਉਹ ਹੁਣ ਆਪ ਆਉਣ ਤੇ ਆਪਣੇ ਹੱਥਾਂ ਦੇ ਨਾਲ ਯੁੱਧ ਕਰਕੇ ਵਿਖਾਉਣ। ਦੇਖੈ ਮੋਰ ਹਾਥਾ ਲਰੈ ਬਾਣ ਸਾਥਾ, ਅਹ ਸਾ ਮੋਰੀ ਲਰੋ ਨਾਹਿ ਔਰੀ। ਮੇਰੇ ਹੱਥਾਂ ਨੂੰ ਵੇਖਣ, ਅਸੀਂ ਤੀਰ ਕਮਾਨ ਨਾਲ ਲੜਾਈ ਕਰਾਂਗੇ। ਮੇਰੀ ਇਹੋ ਚਾਹਤ ਹੈ ਕਿਸੇ ਹੋਰ ਨਾਲ ਮੈਂ ਲੜਾਈ ਨਹੀਂ ਕਰਨੀ, ਮੈਂ ਗੁਰੂ ਨਾਲ ਲੜਾਈ ਕਰਨੀ। ਪਿਖੈ ਤੀਰ ਬਿੰਦਾ ਕਰੈ ਬੀਰ ਭਿੰਦਾ, ਜਬ ਬਾਗ ਗਾਏ ਇਤੈ ਵਿੱਚ ਆਏ। ਤਾਂ ਮੇਰੀ ਤੀਰ ਅੰਦਾਜ਼ੀ ਵੇਖੋ, ਜਿਵੇਂ ਮੈਂ ਸੂਰਮਿਆਂ ਨੂੰ ਵਿੰਨਦਾ ਹਾਂ। ਜਦ ਪੈਂਦੇ ਖਾਂ ਨੇ ਇਸ ਪ੍ਰਕਾਰ ਕਿਹਾ ਤਾਂ ਗੁਰੂ ਜੀ ਨੇ ਸੁਣ ਕੇ ਫਿਰ ਵਿੱਚ ਆ ਗਏ। ਕਲੰਕਾਰ ਚਾਰੂ ਦਿਪੈ ਰੂਪ ਭਾਰੂ, ਸੋ ਨੀਲਾ ਕੁਦਾਇਓ ਸਭੈ ਮੈਂ ਸੁਹਾਇਓ। ਤਾਂ ਗੁਰੂ ਪਿਤਾ ਜੀ ਨੇ ਸੁੰਦਰ ਵਸਤਰ ਸਾਤ ਤੇ ਗਹਿਣੇ ਪਹਿਨੇ ਹੋਏ ਸਨ, ਜਿਨ੍ਹਾਂ ਕਰਕੇ ਸੁੰਦਰ ਸਰੂਪ ਪ੍ਰਕਾਸ਼ਮਈ ਹੋ ਰਿਹਾ ਸੀ। ਉਹਨਾਂ ਨੇ ਆਪਣੇ ਨੀਲੇ ਘੋੜੇ ਨੂੰ ਟਪਾਇਆ, ਜਿਸ ਨਾਲ ਸਾਰਿਆਂ ਵਿੱਚ ਵੱਡੀ ਸ਼ੋਭਾ ਪਾਈ। ਗੁਰ ਬਾਕ ਭਾਖਾ ਸੁਣੋ ਖਾਨ ਮਾਖਾ, ਮਹਾ ਸਤਰ ਮੇਰਾ ਵਿਜੈ ਜੰਗ ਹੇਰਾ। ਫਿਰ ਗੁਰੂ ਜੀ ਨੇ ਵਚਨ ਕੀਤਾ, ਹੇ ਗੁੱਸੇ ਵਾਲੇ ਖਾਣਾ ਸੋਹਣਾ, ਤੂੰ ਮੇਰਾ ਵੱਡਾ ਵੈਰੀ ਹੈ, ਜੰਗ ਜਿੱਤਣੀ ਚਾਹੁੰਦਾ ਹੈ ਦੇਖੋ ਹੱਥ ਤੇਰੇ ਸਹਿਓ ਬਾਣ ਮੇਰੇ, ਕਰੋ ਵਾਰ ਆਈ ਵਿਸੁਰੈ ਪੇਸ਼ਾਈ। ਮੇਰਾ ਹੱਥ ਵੇਖ, ਫਿਰ ਤੇਰਾ ਹੱਥ ਵੀ ਵੇਖਦੇ ਆਂ, ਤੇਰੇ ਮੇਰੇ ਤੀਰਾਂ ਨੂੰ ਸਹਿਣ ਕਰੋ। ਆ ਪਹਿਲਾ ਵਾਰ ਕਰ, ਬਾਅਦ 'ਚ ਕਿਤੇ ਪਛਤਾਵਾ ਨਾ ਰਹਿ ਜੇ, ਪਛਤਾਵਾ ਨਾ ਰਹਿ ਜੇ। ਜਿਵੇਂ ਮਹਾਰਾਜ ਨੇ ਰਾਜਿਆਂ ਨੂੰ ਪਹਿਲਾਂ ਵੀ ਮਹਾਰਾਜ ਨੇ ਜੋ ਜੰਗ ਕੀਤੇ, ਪਿਤਾ ਜੀ ਨੇ ਅੱਗੇ ਜਾ ਕੇ ਜਬੈ ਬਾਣ ਲਾਗਿਓ ਤਬੈ ਰੋਸ ਜਾਗਿਓ। ਮਹਾਰਾਜ ਕਹਿੰਦੇ ਤੇਰਾ ਵੀ ਕਿਤੇ ਮਨ 'ਚ ਭੁਲੇਖਾ ਨਾ ਰਹਿ ਜੇ, ਕੋਈ ਪਛਤਾਵਾ ਨਾ ਰਹਿ ਜੇ ਵੀ ਮੈਥੋਂ ਵਾਰ ਨਹੀਂ ਹੋਇਆ। ਤਾਂ ਨਹੀਂ, ਕੋਈ ਵੀ ਇਨਸਾਨ ਪਹਿਲਾਂ ਵੈਰੀ ਨੂੰ ਇਹ ਮੌਕਾ ਨਹੀਂ ਜੀ ਦਿੰਦਾ। ਤਾਂ ਪਿਤਾ ਜੀ ਨੇ ਆਪਣੇ ਵੈਰੀ ਨੂੰ ਇਹ ਮੌਕਾ ਦਿੱਤਾ ਕਿ ਪੈਂਦੇ ਖਾਂ ਬੜਾ ਹੰਕਾਰ ਕਰਦਾ ਹੈ, ਜਾ ਆ ਜਾ, ਫਿਰ ਤੇਰੇ ਵੀ ਹੱਥ ਵੇਖਦੇ ਹਾਂ, ਪਹਿਲਾ ਵਾਰ ਤੂੰ ਕਰ, ਤੇਰੇ ਵਾਰ ਦਾ ਜਵਾਬ ਅਸੀਂ ਦੇਵਾਂਗੇ। ਤਾਂ ਪੈਂਦੇ ਖਾਂ ਨੂੰ ਮਹਾਰਾਜ ਨੇ ਪਹਿਲੇ ਵਾਰ ਕਰਨ ਦਾ ਜੋ ਮੌਕਾ ਦਿੱਤਾ। ਸੁਣੀ ਪੈਂਦੇ ਖਾਨਾ ਦਲੇਰੀ ਮਹਾਨਾ, ਹਿਰਦੇ ਵਿੱਚ ਜਾਨਾ ਨਹੀਂ ਤਰਾਸ ਮਾਨਾ। ਜਦ ਪੈਂਦੇ ਖਾਂ ਨੇ ਮਹਾਨ ਦਲੇਰੀ ਭਰੇ ਸ਼ਬਦ ਸੁਣੇ ਤਾਂ ਉਹਦਾ ਹਿਰਦੇ ਦੇ ਵਿੱਚ ਵਿਚਾਰ ਕੀਤੀ ਕਿ ਗੁਰੂ ਨੇ ਮੇਰਾ ਡਰ ਨਹੀਂ ਮੰਨਿਆ, ਵੀ ਮੈਂ ਐਡਾ ਯੋਧਾ ਤੇ ਮੈਥੋਂ ਇਹਨਾਂ ਦਾ ਗੁਰੂ ਡਰੇ ਹੀ ਨਹੀਂ। ਅਰੈ ਮੋਹ ਆਗਰੀ ਅਗਾਰੀ ਸਹ ਤੀਰ ਭਾਰੀ, ਜੇ ਹੈ ਭਲਾਈ ਜਬੈ ਬਾਣ ਖਾਈ। ਕਹਿਣ ਲੱਗਾ ਮੇਰੇ ਅੱਗੇ ਅੜਨਗੇ, ਭਾਰੇ ਤੀਰਾਂ ਨੂੰ ਬਰਦਾਸ਼ਤ ਕਰਨਗੇ ਜਾਂ ਫਿਰ ਭੱਜ ਜਾਣਗੇ ਜਦ ਮੇਰਾ ਬਾਣ ਖਾਧਾ। ਇਸ ਤਰ੍ਹਾਂ ਉਹ ਮਨ ਦੇ ਅੰਦਰ ਵਿਚਾਰਾਂ ਕਰ ਰਿਹਾ। ਕਹਿਓ ਊਚ ਬਾਕੰ ਕੀਜੈ ਵਾਰ ਪ੍ਰਾਕੰ, ਹਿੰਦੂ ਕੇਰ ਪੀਰੰ ਅਹੋ ਬੀਰ ਧੀਰੰ। ਉਹ ਫਿਰ ਉੱਚੀ ਆਵਾਜ਼ ਵਿੱਚ ਕਿਹਾ, ਪਹਿਲੇ ਵਾਰ ਕਰੋ ਹਿੰਦੂਆਂ ਦੇ ਪੀਰ, ਤੁਸੀਂ ਬੜੇ ਧੀਰਜਵਾਨ ਸੂਰਵੀਰ ਹੋ। ਲੱਗੈ ਵਾਰ ਮੇਰਾ ਹੋਇਓ ਦੇਉ ਗੇਰਾ, ਬਚੈਗੇ ਨ ਪ੍ਰਾਣ ਬਧੋ ਏਕ ਬਾਨਾ। ਮੇਰਾ ਵਾਰ ਲੱਗਦੇ ਤੁਸੀਂ ਘੋੜੇ ਤੋਂ ਡਿੱਗ ਪੈਣਾ, ਤੁਹਾਡੇ ਪ੍ਰਾਣ ਨਹੀਂ ਬਚਣੇ, ਇੱਕੇ ਬਾਣ ਦੇ ਨਾਲ ਮੈਂ ਵਿੰਨ੍ਹ ਦਿਆਂਗਾ। ਜੋ ਅਗਲੇ ਬਚਨ ਮਹਾਰਾਜ ਇਸ ਪੈਂਦੇ ਖਾਨ ਨੂੰ ਇਸ ਸਵਾਲ ਦੇ ਨਾਲ ਜਵਾਬ ਕੀ ਦਿੰਦੇ ਆ, ਕਿਵੇਂ ਦੋਵਾਂ ਸੂਰਬੀਰਾਂ ਦੇ ਵਿੱਚ ਬਚਨ ਬਿਲਾਸ ਹੁੰਦਾ ਹੈ, ਕਿਵੇਂ ਸਤਿਗੁਰੂ ਮਹਾਰਾਜ ਇੱਕੋ ਬਾਣ ਦੇ ਨਾਲ ਪੈਂਦੇ ਖਾਨ ਨੂੰ ਧਰਤੀ ਤੇ ਡੇਗਦੇ ਆ, ਕਿਵੇਂ ਮਹਾਨ ਯੁੱਧ ਅੱਗੇ ਹੁੰਦਾ ਹੈ। ਉਹ ਕੱਲ੍ਹ ਦੇ ਦੀਵਾਨਾਂ ਨੂੰ ਸਤਿਗੁਰੂ ਪਿਤਾ ਜੀ ਨੇ ਪਾਵਨ ਕਿਰਪਾ ਕੀਤੀ, ਸਰਵਣ ਕਰਾਂਗੇ। ਆਪ ਸੰਗਤ ਦਾ ਸੁਣਿਆ, ਦਾਸਾਂ ਦਾ ਬੋਲਿਆ ਪ੍ਰਵਾਨ, ਸਰਬ ਭੁੱਲਾਂ ਮਾਫ। ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।